HIGHWAY ਜਿਹੜਾ ਵਾ ਉਹ ਜਾਮ ਕੀਤਾ ਗਿਆ ਵਾ। ਫਿਰੋਜ਼ਪੁਰ ਰੋਡ ਜਿਹੜਾ ਵਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇੱਥੇ ਦੱਸ ਦਿੰਦੇ ਕਿ ਅੱਜ SKM ਦੀ ਕਾਲ ਆ, ਪੂਰੇ ਦੇਸ਼ ਭਰ ਦੇ ਵਿੱਚ DC ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਦੇਣੇ ਨੇ। ਤਾਂ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਸਰ, ਅੱਜ ਦੇਸ਼ ਭਰ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਨੇ ਕਿਸਾਨ, ਵਿਸ਼ੇਸ਼ SKM ਦੀ ਕਾਲ ਦੇ ਉੱਤੇ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਮੈਂ ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਜਿਹੜੇ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਇਹ SKM ਭਾਰਤ ਦੇ ਸੱਦੇ ਤੇ ਆ। ਇਹਦੀਆਂ ਮੁੱਖ ਮੰਗਾਂ ਦੋ ਨੇਗੀਆਂ। ਪਹਿਲੀ ਮੰਗ ਹੈਗੀ ਆ ਕਿ ਡੱਲੇਵਾਲ ਦੇ ਮੰਗਾਂ ਮੰਨ ਕੇ ਉਹਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਵੇ। ਦੂਸਰੀ ਗੱਲ ਹੈਗੀ ਆ ਕਿ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸੂਬਾ ਸਰਕਾਰਾਂ ਨੂੰ ਖਰੜੇ ਭੇਜੇ ਆ ਮੰਗਾਂ ਦੇ ਸੰਬੰਧ ਦੇ ਵਿੱਚ ਕਿ ਖੁੱਲੀ ਮੰਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾਣ ਤੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ। ਅਗਰ ਜੇ ਸਰਕਾਰ ਉਹਨਾਂ ਨੂੰ ਰੱਦ ਨਹੀਂ ਕਰਦੀ ਤਾਂ ਕੇਂਦਰ ਸਰਕਾਰ ਦੇ ਖਿਲਾਫ ਇਹ ਵੱਡਾ ਜਿਹੜਾ ਜਹਾਦ ਆ ਉਹ SKM ਖੋਲ੍ਹਣ ਜਾ ਰਿਹਾ। ਜਿੰਨਾ ਚਿਰ ਇਹ ਜਿਹੜੀ ਆ ਖਰੜਿਆਂ ਨੂੰ ਵਾਪਸ ਨਹੀਂ ਲੈਂਦੀ ਜਾਂ ਰੱਦ ਨਹੀਂ ਕਰਦੀ, ਓਨਾ ਚਿਰ ਇਹ ਟਰਨ ਬਾਈ ਟਰਨ ਅੱਗੇ ਸੰਘਰਸ਼ ਜਿਹੜਾ ਵੱਧਦਾ ਜਾਊਗਾ। ਤੇ ਅੱਜ ਅਸੀਂ SKM ਦੇ ਸੱਦੇ ਤੇ ਜ਼ਿਲ੍ਹਾ ਲੁਧਿਆਣਾ ਦੇ DC ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਔਰ ਪ੍ਰਦਰਸ਼ਨ ਕਰਨ ਤੋਂ ਬਾਅਦ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ ਤੇ ਜਿਹੜਾ ਇਹ ਖਰੜਾ ਇਹਨਾਂ ਸੂਬਾ ਸਰਕਾਰ ਨੇ ਭੇਜਿਆ ਤੇ ਉਹਦੀਆਂ ਕਾਪੀਆਂ ਸਾੜਾਂਗੇ।
ਇਹ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਕਿ ਅਣਮਿੱਥੇ ਸਮੇਂ ਲਈ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ?
ਇਹ ਪਹਿਲਾ ਫਿਲਹਾਲ ਇੱਕ ਦਿਨ ਦਾ ਧਰਮਾ ਧਰਨਾ ਹੈਗਾ ਤੇ ਕੱਲ ਨੂੰ ਚੌਵੀ ਤਰੀਕ ਨੂੰ SKM ਭਾਰਤ ਦੀ ਦੁਬਾਰਾ ਫਿਰ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ ਹੋਣੀ ਵੀ ਸ਼ਾਮਲ ਹੈ ਤੇ ਦੁਬਾਰਾ ਫਿਰ ਰਣਨੀਤੀ ਤਿਆਰ ਕਰਕੇ ਅੱਗੋਂ ਪਰਾਂ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਕਿਸਾਨ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਰਹੇ ਨੇ, ਸੜਕ ਦੇ ਉੱਤੇ ਬੈਠੇ ਹੋਏ ਨੇ, HIGHWAY ਜਿਹੜਾ ਵਾ ਬੰਦ ਕੀਤਾ ਹੋਇਆ ਵਾ। ਤਾਂ ਮੰਗ ਹੈਗੀ ਹੈ ਕਿ ਜੋ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹ ਮੰਗਾਂ ਨੂੰ ਪੂਰਾ ਕੀਤਾ ਜਾਵੇ। ਕੁਝ ਹੋਰ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਅੱਜ SKM ਦੀ ਕਾਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਮੁੱਖ ਮੰਗ ਨੂੰ ਕਿਹੜਾ ਕਿਹੜੀ ਮੁੱਖ ਮੰਗ ਰੱਖੀ ਗਈ ਹੈ?
ਢਿੱਲੋਂ। ਚਲੋ ਹਾਂਜੀ ਹਾਂਜੀ।
ਸਰ, ਕੀ ਕਹਿਣਾ ਚਾਹੋਗੇ, ਕਿਹੜੀ ਮੁੱਖ ਮੰਗ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ
ਅੱਜ ਦਾ ਜਿਹੜਾ ਧਰਨਾ ਅਸੀਂ ਕਰ ਰਹੇ ਆ, ਇਸ ਭਾਰਤ ਸਰਕਾਰ ਦੇ ਅਗੇਂਸਟ ਆ ਔਰ ਜਿਹੜੀਆਂ ਅਸੀਂ ਮੋਰਚਾ ਛੱਡ ਕੇ ਆਏ ਸੀ, ਜੋ ਪਹਿਲਾਂ ਬਾਈ ਦੇ ਇੱਕੀ ਦੇ ਵਿੱਚ ਖਤਮ ਕਰਕੇ ਆਏ ਸੀ, ਉਹਦੀ ਦੁਬਾਰਾ ਸ਼ੁਰੂਆਤ ਅੱਜ ਇਹ, ਕਿਉਂਕਿ ਸਰਕਾਰ ਨੇ ਜਿਹੜੇ ਤਾਂ ਸਾਡੇ ਨਾਲ ਗੱਲ ਵਾਅਦੇ ਕੀਤੇ ਸੀ ਉਹ ਤਾਂ ਮੁੱਕਰੀ ਆ ਔਰ ਉਹਦੇ ਤਾਂ ਜਿਹੜੀ ਨਵੀਂ ਨੀਤੀ ਆਈ ਆ, ਖੇਤੀ ਦੀ ਮੰਡੀ ਤੋੜਨ ਦੀ ਨੀਤੀ ਆਈ ਆ, ਉਹਦੇ ਖਿਲਾਫ ਅੱਜ ਨਾਰਾ ਦੇ ਰਹੇ ਹਾਂ ਅਸੀਂ ਸਾਡਾ।
ਰਹੇ? ਤੁਸੀਂ ਦਿੱਲੀ ਦੁਬਾਰਾ ਫਿਰ ਕੂਚ ਕਰੋਗੇ ਦਿੱਲੀ ਧਰਨੇ?
ਦੁਬਾਰਾ ਹੋਏਗਾ, ਦੁਬਾਰਾ ਉਸ ਤਰ੍ਹਾਂ ਹੀ ਚੱਲੇਗਾ। ਉਸ ਅੱਜ ਤੋਂ ਤਿਆਰੀ, ਪਹਿਲਾਂ ਇਹ ਐਕਸ਼ਨ ਆ ਔਰ ਦਿੱਲੀ ਧਰਨੇ ਦੀ ਤਿਆਰੀ, ਜਿਵੇਂ ਉਸ ਉਸ ਦਾ ਐਕਸ਼ਨ ਕਰਨ ਦੀ ਤਿਆਰੀ ਹੈ ਹੁਣ ਇਸ ਕੈਂਪ ਵੱਲੋਂ, ਇਸ ਕੈਂਪ ਦਾ ਵੱਲ।
ਅੱਜ ਤੋਂ ਅੱਜ ਤੋਂ ਤਿਆਰੀ ਕੀਤੀ ਜਾ ਤਾਂ ਬਿਲਕੁਲ SKM ਵੱਲੋਂ ਇਹ ਕਾਲ ਦਿੱਤੀ ਗਈ ਹੈ, ਇੱਕ ਦਿਨ ਦਾ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਨਾਲ ਦੀ ਨਾਲ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਇਸ ਵਕਤ ਲੁਧਿਆਣਾ ਫਿਰੋਜ਼ਪੁਰ ਰੋਡ ਜੋ ਹੈਗਾ ਵਾ ਉਸ ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਤਾਂ ਜੋ ਉਹਨਾਂ ਦੀਆਂ ਮੰਗਾਂ ਨੇ, ਉਹ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜੋ ਮੰਗਾਂ ਨੇ ਉਹ ਅਗਰ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਇੱਕ ਵਾਰ ਫਿਰ ਕੂਚ ਕਰਾਂਗੇ, ਦਿੱਲੀ ਦੇ ਉੱਤੇ ਜਾ ਕੇ ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨ ਦੇਵਾਂਗੇ। ਤਾਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੱਕੇ ਨੇ ਕਿ ਜੋ ਮਰਨ ਵਰਤ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਤੁੜਾਇਆ ਜਾਵੇ। ਤਾਂ ਕਿਸਾਨ ਆਗੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੂਰੇ ਦੇਸ਼ ਦੇ ਵਿੱਚ ਸੜਕਾਂ ਦੇ ਉਤਰੇ ਹੋਏ ਨੇ, DC ਦਫ਼ਤਰਾਂ ਦੇ ਬਾਹਰ ਇਸ ਵਕਤ ਧਰਨਾ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ। ਤਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ, ਇਹ ਨਾਅਰੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਦੀਆਂ ਮੰਗਾਂ ਜੋ ਹੈ ਨੇ ਉਹ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਨੇ ਕਿ ਉਹਨਾਂ ਦੀ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵੱਡਾ ਪ੍ਰਦਰਸ਼ਨ ਕਰਨਗੇ, ਦਿੱਲੀ ਦੀ ਸੜਕਾਂ ਤੇ ਬੈਠਣਗੇ। ਇੱਕ ਵਾਰ ਫਿਰ ਜੋ ਕਿਸਾਨ ਅੰਦੋਲਨ ਚੱਲਿਆ ਸੀ ਉਸੇ ਅੰਦੋਲਨ ਨੂੰ ਇੱਕ ਵਾਰ ਨਵਾਂ ਰੂਪਰੇਖਾ ਜਿਹੜੀ ਆ ਫਿਰ ਦਿੱਤੀ ਜਾਵੇਗੀ। ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਗਈ ਆ, ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਅੰਦੋਲਨ ਜਿਹੜਾ ਵਾ ਇੱਕ ਵਾਰ ਫਿਰ ਵੱਡਾ ਅੰਦੋਲਨ ਬਣੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ। ਅੱਜ ਕਿਸਾਨ ਇੱਕ ਵਾਰ ਫੇਰ ਸੜਕਾਂ ਤੇ ਉਤਰੇ ਹੋਏ ਨੇ। ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਹਾਈਵੇ ਜਿਹੜਾ ਵਾ ਉਹ ਜਾਮ ਕੀਤਾ ਗਿਆ ਵਾ, ਫਿਰੋਜ਼ਪੁਰ ਰੋਡ ਜਿਹੜਾ ਵਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇੱਥੇ ਦੱਸ ਦਿੰਦੇ ਕਿ ਅੱਜ SKM ਦੀ ਕਾਲ ਆ, ਪੂਰੇ ਦੇਸ਼ ਭਰ ਦੇ ਵਿੱਚ DC ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਦੇਣੇ ਨੇ। ਤਾਂ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਸਰ, ਅੱਜ ਦੇਸ਼ ਭਰ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਨੇ ਕਿਸਾਨ, ਵਿਸ਼ੇਸ਼ SKM ਦੀ ਕਾਲ ਦੇ ਉੱਤੇ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਮੈਂ ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਜਿਹੜੇ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਇਹ SKM ਭਾਰਤ ਦੇ ਸੱਦੇ ਤੇ ਆ। ਇਹਦੀਆਂ ਮੁੱਖ ਮੰਗਾਂ ਦੋ ਨੇਗੀਆਂ। ਪਹਿਲੀ ਮੰਗ ਹੈਗੀ ਆ ਕਿ ਡੱਲੇਵਾਲ ਦੇ ਮੰਗਾਂ ਮੰਨ ਕੇ ਉਹਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਵੇ। ਦੂਸਰੀ ਗੱਲ ਹੈਗੀ ਆ ਕਿ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸੂਬਾ ਸਰਕਾਰਾਂ ਨੂੰ ਖਰੜੇ ਭੇਜੇ ਆ ਮੰਗਾਂ ਦੇ ਸੰਬੰਧ ਦੇ ਵਿੱਚ ਕਿ ਖੁੱਲੀ ਮੰਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾਣ ਤੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ। ਅਗਰ ਜੇ ਸਰਕਾਰ ਉਹਨਾਂ ਨੂੰ ਰੱਦ ਨਹੀਂ ਕਰਦੀ ਤਾਂ ਕੇਂਦਰ ਸਰਕਾਰ ਦੇ ਖਿਲਾਫ ਇਹ ਵੱਡਾ ਜਿਹੜਾ ਜਹਾਜ਼ ਆ ਉਹ SKM ਖੋਲ੍ਹਣ ਜਾ ਰਿਹਾ। ਜਿੰਨਾ ਚਿਰ ਇਹ ਜਿਹੜੀ ਆ ਖਰੜਿਆਂ ਨੂੰ ਵਾਪਸ ਨਹੀਂ ਲੈਂਦੀ ਜਾਂ ਰੱਦ ਨਹੀਂ ਕਰਦੀ, ਓਨਾ ਚਿਰ ਇਹ ਟਰਨ ਬਾਈ ਟਰਨ ਅੱਗੇ ਸੰਘਰਸ਼ ਜਿਹੜਾ ਵੱਧਦਾ ਜਾਊਗਾ। ਤੇ ਅੱਜ ਅਸੀਂ SKM ਦੇ ਸੱਦੇ ਤੇ ਜ਼ਿਲ੍ਹਾ ਲੁਧਿਆਣਾ ਦੇ DC ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਔਰ ਪ੍ਰਦਰਸ਼ਨ ਕਰਨ ਤੋਂ ਬਾਅਦ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ ਤੇ ਜਿਹੜਾ ਇਹ ਖਾਡਾ ਇਹਨਾਂ ਸੂਬਾ ਸਰਕਾਰ ਨੂੰ ਭੇਜਿਆ ਤੇ ਉਹਦੀਆਂ ਕਾਪੀਆਂ ਸਾੜਾਂਗੇ।
ਇਹ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਕਿ ਅਣਮਿੱਥੇ ਸਮੇਂ ਲਈ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ?
ਇਹ ਪਹਿਲਾ ਫਿਲਹਾਲ ਇੱਕ ਦਿਨ ਦਾ ਧਰਮਾ ਧਰਨਾ ਹੈਗਾ ਤੇ ਕੱਲ ਨੂੰ ਚੌਵੀ ਤਰੀਕ ਨੂੰ SKM ਭਾਰਤ ਦੀ ਦੁਬਾਰਾ ਫਿਰ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਿੱਚ ਸਰਬਜੀਤ ਸਿੰਘ ਪੰਧੇਰ ਹੋਣੀ ਵੀ ਸ਼ਾਮਲ ਹੈ ਤੇ ਦੁਬਾਰਾ ਫਿਰ ਰਣਨੀਤੀ ਤਿਆਰ ਕਰਕੇ ਅੱਗੋਂ ਪਰਾਂ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਕਿਸਾਨ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਰਹੇ ਨੇ, ਸੜਕ ਦੇ ਉੱਤੇ ਬੈਠੇ ਹੋਏ ਨੇ, HIGHWAY ਜਿਹੜਾ ਵਾ ਬੰਦ ਕੀਤਾ ਹੋਇਆ ਵਾ। ਤਾਂ ਮੰਗ ਹੈਗੀ ਹੈ ਕਿ ਜੋ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹ ਮੰਗਾਂ ਨੂੰ ਪੂਰਾ ਕੀਤਾ ਜਾਵੇ। ਕੁਝ ਹੋਰ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਅੱਜ SKM ਦੀ ਕਾਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਮੁੱਖ ਮੰਗ ਨੂੰ ਕਿਹੜਾ ਕਿਹੜੀ ਮੁੱਖ ਮੰਗ ਰੱਖੀ ਗਈ ਹੈ?
ਢਿੱਲੋਂ। ਚਲੋ ਠੀਕ ਜੀ। ਹਾਂਜੀ।
ਸਰ, ਕੀ ਕਹਿਣਾ ਚਾਹੋਗੇ, ਕਿਹੜੀ ਮੁੱਖ ਮੰਗ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ
ਅੱਜ ਦਾ ਜਿਹੜਾ ਧਰਨਾ ਅਸੀਂ ਕਰ ਰਹੇ ਆ, ਇਸ ਭਾਰਤ ਸਰਕਾਰ ਦੇ ਅਗੇਂਸਟ ਆ, ਔਰ ਜਿਹੜੀਆਂ ਅਸੀਂ ਮੋਰਚਾ ਛੱਡ ਕੇ ਆਏ ਸੀ, ਜੋ ਪਹਿਲਾਂ ਬਾਈ ਦੇ ਇੱਕੀ ਦੇ ਵਿੱਚ ਖਤਮ ਕਰਕੇ ਆਏ ਸੀ, ਉਹਦੀ ਦੁਬਾਰਾ ਸ਼ੁਰੂਆਤ ਅੱਜ ਇਹ, ਕਿਉਂਕਿ ਸਰਕਾਰ ਨੇ ਜਿਹੜੇ ਨਾਲ ਸਾਡੇ ਨਾਲ ਗੱਲ ਵਾਅਦੇ ਕੀਤੇ ਸੀ ਉਹ ਤਾਂ ਮੁੱਕਰੀ ਆ, ਔਰ ਉਹਦੇ ਤਾਂ ਜਿਹੜੀ ਨਵੀਂ ਨੀਤੀ ਆਈ ਆ, ਖੇਤੀ ਦੀ ਮੰਡੀ ਤੋੜਨ ਦੀ ਨੀਤੀ ਆਈ ਆ, ਉਹਦੇ ਖਿਲਾਫ ਅੱਜ ਨਾਰਾ ਦੇ ਰਹੇ ਹਾਂ ਅਸੀਂ। ਸਾਡਾ
ਰਹੇ? ਤੁਸੀਂ ਦਿੱਲੀ ਦੁਬਾਰਾ ਫਿਰ ਕੂਚ ਕਰੋਗੇ? ਦਿੱਲੀ ਧਰਨੇ
ਹੋਏਗਾ, ਦੁਬਾਰਾ ਉਸ ਤਰ੍ਹਾਂ ਹੀ ਚੱਲੇਗਾ।
ਅੱਜ ਤੋਂ ਅੱਜ ਤੋਂ ਤਿਆਰੀ ਕੀਤੀ ਜਾ
ਅੱਜ ਤੋਂ ਤਿਆਰੀ, ਪਹਿਲਾਂ ਇਹ ਐਕਸ਼ਨ ਆ ਔਰ ਦਿੱਲੀ ਧਰਨੇ ਦੀ ਤਿਆਰੀ, ਜਿਵੇਂ ਉਸ ਉਸ ਦਾ ਐਕਸ਼ਨ ਕਰਨ ਦੀ ਤਿਆਰੀ ਆ ਹੁਣ ਇਸ ਕੈਂਪ ਵੱਲੋਂ, ਇਸ ਕੈਂਪ ਦਾ ਵੱਲੋਂ।
ਤਾਂ ਬਿਲਕੁਲ SKM ਵੱਲੋਂ ਇਹ ਕਾਲ ਦਿੱਤੀ ਗਈ ਹੈ, ਇੱਕ ਦਿਨ ਦਾ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਨਾਲ ਦੀ ਨਾਲ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਇਸ ਵਕਤ ਲੁਧਿਆਣਾ ਫਿਰੋਜ਼ਪੁਰ ਰੋਡ ਜੋ ਹੈਗਾ ਵਾ ਉਸ ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਤਾਂ ਜੋ ਉਹਨਾਂ ਦੀਆਂ ਮੰਗਾਂ ਨੇ, ਉਹ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜੋ ਮੰਗਾਂ ਨੇ ਉਹ ਅਗਰ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਇੱਕ ਵਾਰ ਫਿਰ ਕੂਚ ਕਰਾਂਗੇ, ਦਿੱਲੀ ਦੇ ਉੱਤੇ ਜਾ ਕੇ ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨ ਦੇਵਾਂਗੇ। ਤਾਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੱਕੇ ਨੇ ਕਿ ਜੋ ਮਰਨ ਵਰਤ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਤੁੜਾਇਆ ਜਾਵੇ। ਤਾਂ ਕਿਸਾਨ ਆਗੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੂਰੇ ਦੇਸ਼ ਦੇ ਵਿੱਚ ਸੜਕਾਂ ਦੇ ਉਤਰੇ ਹੋਏ ਨੇ, DC ਦਫ਼ਤਰਾਂ ਦੇ ਬਾਹਰ ਇਸ ਵਕਤ ਧਰਨਾ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ। ਤਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ।
ਇਹ ਨਾਅਰੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਦੀਆਂ ਮੰਗਾਂ ਜੋ ਹੈ ਨੇ, ਉਹ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਨੇ ਕਿ ਉਹਨਾਂ ਦੀ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵੱਡਾ ਪ੍ਰਦਰਸ਼ਨ ਕਰਨਗੇ, ਦਿੱਲੀ ਦੀ ਸੜਕਾਂ ਤੇ ਬੈਠਣਗੇ। ਇੱਕ ਵਾਰ ਫਿਰ ਜੋ ਕਿਸਾਨ ਅੰਦੋਲਨ ਚੱਲਿਆ ਸੀ, ਉਸੇ ਅੰਦੋਲਨ ਨੂੰ ਇੱਕ ਵਾਰ ਨਵਾਂ ਰੂਪਰੇਖਾ ਜਿਹੜੀ ਆ ਫਿਰ ਦਿੱਤੀ ਜਾਵੇਗੀ। ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਗਈ ਆ, ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਅੰਦੋਲਨ ਜਿਹੜਾ ਵਾ ਇੱਕ ਵਾਰ ਫਿਰ ਵੱਡਾ ਅੰਦੋਲਨ ਬਣੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ। ਅੱਜ ਕਿਸਾਨ ਇੱਕ ਵਾਰ ਫੇਰ ਸੜਕਾਂ ਤੇ ਉਤਰੇ ਹੋਏ ਨੇ। ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਹਾਈਵੇ ਜਿਹੜਾ ਵਾ ਉਹ ਜਾਮ ਕੀਤਾ ਗਿਆ ਵਾ। ਫਿਰੋਜ਼ਪੁਰ ਰੋਡ ਜਿਹੜਾ ਵਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇੱਥੇ ਦੱਸ ਦਿੰਦੇ ਕਿ ਅੱਜ SKM ਦੀ ਕਾਲ ਆ, ਪੂਰੇ ਦੇਸ਼ ਭਰ ਦੇ ਵਿੱਚ DC ਦਫਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਦੇਣੇ ਨੇ। ਤਾਂ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਸਰ, ਅੱਜ ਦੇਸ਼ ਭਰ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਨੇ ਕਿਸਾਨ, ਵਿਸ਼ੇਸ਼ SKM ਦੀ ਕਾਲ ਦੇ ਉੱਤੇ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਮੈਂ ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਜਿਹੜੇ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਇਹ SKM ਭਾਰਤ ਦੇ ਸੱਦੇ ਤੇ ਆ। ਇਹਦੀਆਂ ਮੁੱਖ ਮੰਗਾਂ ਦੋ ਨੇਗੀਆਂ। ਪਹਿਲੀ ਮੰਗ ਹੈਗੀ ਆ ਕਿ ਡੱਲੇਵਾਲ ਦੇ ਮੰਗਾਂ ਮੰਨ ਕੇ ਉਹਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਵੇ। ਦੂਸਰੀ ਗੱਲ ਹੈਗੀ ਆ ਕਿ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸੂਬਾ ਸਰਕਾਰਾਂ ਨੂੰ ਖਰੜੇ ਭੇਜੇ ਆ ਮੰਗਾਂ ਦੇ ਸੰਬੰਧ ਦੇ ਵਿੱਚ ਕਿ ਖੁੱਲੀ ਮੰਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾਣ ਤੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ। ਅਗਰ ਜੇ ਸਰਕਾਰ ਉਹਨਾਂ ਨੂੰ ਰੱਦ ਨਹੀਂ ਕਰਦੀ ਤਾਂ ਕੇਂਦਰ ਸਰਕਾਰ ਦੇ ਖਿਲਾਫ ਇਹ ਵੱਡਾ ਜਿਹੜਾ ਜਹਾਜ਼ ਆ ਉਹ SKM ਖੋਲ੍ਹਣ ਜਾ ਰਿਹਾ। ਜਿੰਨਾ ਚਿਰ ਇਹ ਜਿਹੜੀ ਆ ਖਰੜਿਆਂ ਨੂੰ ਵਾਪਸ ਨਹੀਂ ਲੈਂਦੀ ਜਾਂ ਰੱਦ ਨਹੀਂ ਕਰਦੀ, ਓਨਾ ਚਿਰ ਇਹ ਟਰਨ ਬਾਈ ਟਰਨ ਅੱਗੇ ਸੰਘਰਸ਼ ਜਿਹੜਾ ਵੱਧਦਾ ਜਾਊਗਾ। ਤੇ ਅੱਜ ਅਸੀਂ SKM ਦੇ ਸੱਦੇ ਤੇ ਜ਼ਿਲ੍ਹਾ ਲੁਧਿਆਣਾ ਦੇ DC ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਔਰ ਪ੍ਰਦਰਸ਼ਨ ਕਰਨ ਤੋਂ ਬਾਅਦ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ ਤੇ ਜਿਹੜਾ ਇਹ ਖਰੜਾ ਇਹਨਾਂ ਸੂਬਾ ਸਰਕਾਰ ਨੂੰ ਭੇਜਿਆ ਤੇ ਉਹਦੀਆਂ ਕਾਪੀਆਂ ਸਾੜਾਂਗੇ।
ਇਹ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਕਿ ਅਣਮਿੱਥੇ ਸਮੇਂ ਲਈ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ?
ਇਹ ਪਹਿਲਾ ਫਿਲਹਾਲ ਇੱਕ ਦਿਨ ਦਾ ਧਰਮਾ ਧਰਨਾ ਹੈਗਾ ਤੇ ਕੱਲ ਨੂੰ ਚੌਵੀ ਤਰੀਕ ਨੂੰ SKM ਭਾਰਤ ਦੀ ਦੁਬਾਰਾ ਫਿਰ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ ਹੋਣੀ ਵੀ ਸ਼ਾਮਲ ਹੈ ਤੇ ਦੁਬਾਰਾ ਫਿਰ ਰਣਨੀਤੀ ਤਿਆਰ ਕਰਕੇ ਅੱਗੋਂ ਪਰਾਂ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਕਿਸਾਨ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਰਹੇ ਨੇ, ਸੜਕ ਦੇ ਉੱਤੇ ਬੈਠੇ ਹੋਏ ਨੇ, ਹਾਈਵੇ ਜਿਹੜਾ ਵਾ ਬੰਦ ਕੀਤਾ ਹੋਇਆ ਵਾ। ਤਾਂ ਮੰਗ ਹੈਗੀ ਹੈ ਕਿ ਜੋ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹ ਮੰਗਾਂ ਨੂੰ ਪੂਰਾ ਕੀਤਾ ਜਾਵੇ। ਕੁਝ ਹੋਰ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਅੱਜ SKM ਦੀ ਕਾਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਮੁੱਖ ਮੰਗ ਨੂੰ ਕਿਹੜਾ ਕਿਹੜੀ ਮੁੱਖ ਮੰਗ ਰੱਖੀ ਗਈ ਹੈ?
ਢਿੱਲੋਂ। ਚਲੋ।
ਇੱਕ ਮਿੰਟ ਜੀ। ਹਾਂਜੀ।
ਸਰ, ਕੀ ਕਹਿਣਾ ਚਾਹੋਗੇ, ਕਿਹੜੀ ਮੁੱਖ ਮੰਗ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ
ਅੱਜ ਦਾ ਜਿਹੜਾ ਧਰਨਾ ਅਸੀਂ ਕਰ ਰਹੇ ਆ, ਇਸ ਭਾਰਤ ਸਰਕਾਰ ਦੇ ਅਗੇਂਸਟ ਆ, ਔਰ ਜਿਹੜੀਆਂ ਅਸੀਂ ਮੋਰਚਾ ਛੱਡ ਕੇ ਆਏ ਸੀ, ਜੋ ਪਹਿਲਾਂ ਬਾਈ ਦੇ ਇੱਕੀ ਦੇ ਵਿੱਚ ਖਤਮ ਕਰਕੇ ਆਏ ਸੀ, ਉਹਦੀ ਦੁਬਾਰਾ ਸ਼ੁਰੂਆਤ ਅੱਜ ਇਹ, ਕਿਉਂਕਿ ਸਰਕਾਰ ਨੇ ਜਿਹੜੇ ਨਾਲ ਸਾਡੇ ਨਾਲ ਗੱਲ ਵਾਅਦੇ ਕੀਤੇ ਸੀ ਉਹ ਤਾਂ ਮੁੱਕਰੀ ਆ, ਔਰ ਉਹਦੇ ਤਾਂ ਜਿਹੜੀ ਨਵੀਂ ਨੀਤੀ ਆਈ ਆ, ਖੇਤੀ ਦੀ ਮੰਡੀ ਤੋੜਨ ਦੀ ਨੀਤੀ ਆਈ ਆ, ਉਹਦੇ ਖਿਲਾਫ ਅੱਜ ਨਾਰਾ ਦੇ ਰਹੇ ਹਾਂ ਅਸੀਂ ਸਾਡਾ।
ਰਹੇ? ਤੁਸੀਂ ਦਿੱਲੀ ਦੁਬਾਰਾ ਫਿਰ ਕੂਚ ਕਰੋਗੇ, ਦਿੱਲੀ ਧਰਨੇ
ਦੁਬਾਰਾ ਹੋਏਗਾ, ਦੁਬਾਰਾ ਉਸ ਤਰ੍ਹਾਂ ਹੀ ਚੱਲੇਗਾ, ਉਸ ਤਰ੍ਹਾਂ ਅੱਜ ਤੋਂ ਤਿਆਰੀ, ਪਹਿਲਾਂ ਇਹ ਐਕਸ਼ਨ ਆ ਔਰ ਦਿੱਲੀ ਧਰਨੇ ਦੀ ਤਿਆਰੀ, ਜਿਵੇਂ ਉਸ ਉਸ ਦਾ ਐਕਸ਼ਨ ਕਰਨ ਦੀ ਤਿਆਰੀ ਆ ਹੁਣ ਇਸ ਕੈਂਪ ਵੱਲੋਂ, ਇਸ ਕੈਂਪ ਦਾ ਵੱਲੋਂ।
ਇਹ ਅੱਜ ਤੋਂ ਅੱਜ ਤੋਂ ਤਿਆਰੀ ਕੀਤੀ ਜਾ ਤਾਂ ਬਿਲਕੁਲ SKM ਵੱਲੋਂ ਇਹ ਕਾਲ ਦਿੱਤੀ ਗਈ ਹੈ, ਇੱਕ ਦਿਨ ਦਾ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਨਾਲ ਦੀ ਨਾਲ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਇਸ ਵਕਤ ਲੁਧਿਆਣਾ ਫਿਰੋਜ਼ਪੁਰ ਰੋਡ ਜੋ ਹੈਗਾ ਵਾ, ਉਸ ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਤਾਂ ਜੋ ਉਹਨਾਂ ਦੀਆਂ ਮੰਗਾਂ ਨੇ, ਉਹ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜੋ ਮੰਗਾਂ ਨੇ ਉਹ ਅਗਰ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਇੱਕ ਵਾਰ ਫਿਰ ਕੂਚ ਕਰਾਂਗੇ, ਦਿੱਲੀ ਦੇ ਉੱਤੇ ਜਾ ਕੇ ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨ ਦੇਵਾਂਗੇ। ਤਾਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੱਕੇ ਨੇ ਕਿ ਜੋ ਮਰਨ ਵਰਤ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਤੁੜਾਇਆ ਜਾਵੇ। ਤਾਂ ਕਿਸਾਨ ਆਗੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੂਰੇ ਦੇਸ਼ ਦੇ ਵਿੱਚ ਸੜਕਾਂ ਦੇ ਉਤਰੇ ਹੋਏ ਨੇ, ਡੀਸੀ ਦਫ਼ਤਰਾਂ ਦੇ ਬਾਹਰ ਇਸ ਵਕਤ ਧਰਨਾ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ। ਤਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ, ਇਹ ਨਾਅਰੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਦੀਆਂ ਮੰਗਾਂ ਜੋ ਹੈ ਨੇ ਉਹ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਨੇ ਕਿ ਉਹਨਾਂ ਦੀ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵੱਡਾ ਪ੍ਰਦਰਸ਼ਨ ਕਰਨਗੇ, ਦਿੱਲੀ ਦੀ ਸੜਕਾਂ ਤੇ ਬੈਠਣਗੇ। ਇੱਕ ਵਾਰ ਫਿਰ ਜੋ ਕਿਸਾਨ ਅੰਦੋਲਨ ਚੱਲਿਆ ਸੀ ਉਸੇ ਅੰਦੋਲਨ ਨੂੰ ਇੱਕ ਵਾਰ ਨਵਾਂ ਰੂਪਰੇਖਾ ਜਿਹੜੀ ਆ ਫਿਰ ਦਿੱਤੀ ਜਾਵੇਗੀ। ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਗਈ ਆ, ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਅੰਦੋਲਨ ਜਿਹੜਾ ਵਾ ਇੱਕ ਵਾਰ ਫਿਰ ਵੱਡਾ ਅੰਦੋਲਨ ਬਣੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ। ਅੱਜ ਕਿਸਾਨ ਇੱਕ ਵਾਰ ਫੇਰ ਸੜਕਾਂ ਤੇ ਉਤਰੇ ਹੋਏ ਨੇ। ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਹਾਈਵੇ ਜਿਹੜਾ ਵਾ ਉਹ ਜਾਮ ਕੀਤਾ ਗਿਆ ਵਾ, ਫਿਰੋਜ਼ਪੁਰ ਰੋਡ ਜਿਹੜਾ ਵਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇੱਥੇ ਦੱਸ ਦਿੰਦੇ ਕਿ ਅੱਜ SKM ਦੀ ਕਾਲ ਆ, ਪੂਰੇ ਦੇਸ਼ ਭਰ ਦੇ ਵਿੱਚ DC ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਦੇਣੇ ਨੇ। ਤਾਂ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਸਰ, ਅੱਜ ਦੇਸ਼ ਭਰ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਨੇ ਕਿਸਾਨ, ਵਿਸ਼ੇਸ਼ SKM ਦੀ ਕਾਲ ਦੇ ਉੱਤੇ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਮੈਂ ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਜਿਹੜੇ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਇਹ SKM ਭਾਰਤ ਦੇ ਸੱਦੇ ਤੇ ਆ। ਇਹਦੀਆਂ ਮੁੱਖ ਮੰਗਾਂ ਦੋ ਨੇਗੀਆਂ। ਪਹਿਲੀ ਮੰਗ ਹੈਗੀ ਆ ਕਿ ਡ- ਡੱਲੇਵਾਲ ਦੇ ਮੰਗਾਂ ਮੰਨ ਕੇ ਉਹਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਵੇ। ਦੂਸਰੀ ਗੱਲ ਹੈਗੀ ਆ ਕਿ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸੂਬਾ ਸਰਕਾਰਾਂ ਨੂੰ ਖਰੜੇ ਭੇਜੇ ਆ ਅ, ਮ- ਮੰਗਾਂ ਦੇ ਸੰਬੰਧ ਦੇ ਵਿੱਚ ਕਿ ਖੁੱਲੀ ਮੰਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾਣ ਤੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ। ਅਗਰ ਜੇ ਸਰਕਾਰ ਉਹਨਾਂ ਨੂੰ ਰੱਦ ਨਹੀਂ ਕਰਦੀ ਤਾਂ ਕੇਂਦਰ ਸਰਕਾਰ ਦੇ ਖਿਲਾਫ ਇਹ ਵੱਡਾ ਜਿਹੜਾ ਜਹਾਦ ਆ ਉਹ SKM ਖੋਲ੍ਹਣ ਜਾ ਰਿਹਾ। ਜਿੰਨਾ ਚਿਰ ਇਹ ਜਿਹੜੀ ਆ ਖਰੜਿਆਂ ਨੂੰ ਵਾਪਸ ਨਹੀਂ ਲੈਂਦੀ ਜਾਂ ਰੱਦ ਨਹੀਂ ਕਰਦੀ, ਓਨਾ ਚਿਰ ਇਹ ਟਰਨ ਬਾਈ ਟਰਨ ਅੱਗੇ ਸੰਘਰਸ਼ ਜਿਹੜਾ ਵੱਧਦਾ ਜਾਊਗਾ। ਤੇ ਅੱਜ ਅਸੀਂ SKM ਦੇ ਸੱਦੇ ਤੇ ਜ਼ਿਲ੍ਹਾ ਲੁਧਿਆਣਾ ਦੇ DC ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਔਰ ਪ੍ਰਦਰਸ਼ਨ ਕਰਨ ਤੋਂ ਬਾਅਦ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ ਤੇ ਜਿਹੜਾ ਇਹ ਖਰੜਾ ਇਹਨਾਂ ਸੂਬਾ ਸਰਕਾਰ ਨੇ ਭੇਜਿਆ ਤੇ ਉਹਦੀਆਂ ਕਾਪੀਆਂ ਸਾੜਾਂਗੇ।
ਇਹ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਕਿ ਅਣਮਿੱਥੇ ਸਮੇਂ ਲਈ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ?
ਇਹ ਪਹਿਲਾ ਫਿ- ਫਿਲਹਾਲ ਇੱਕ ਦਿਨ ਦਾ ਧਰਮਾ ਧਰਨਾ ਹੈਗਾ ਤੇ ਕੱਲ ਨੂੰ ਚੌਵੀ ਤਰੀਕ ਨੂੰ SKM ਭਾਰਤ ਦੀ ਦੁਬਾਰਾ ਫਿਰ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ ਹੋਣੀ ਵੀ ਸ਼ਾਮਲ ਹੈ ਤੇ ਇਹ ਬ- ਬ- ਦੁਬਾਰਾ ਫਿਰ ਰਣਨੀਤੀ ਤਿਆਰ ਕਰਕੇ ਅੱਗੋਂ ਪਰਾਂ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਕਿਸਾਨ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਲੁਧਿਆਣਾ ਫਿਰੋਜ਼ਪੁਰ ਅ, ਰੋਡ ਤੇ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਰਹੇ ਨੇ, ਸੜਕ ਦੇ ਉੱਤੇ ਬੈਠੇ ਹੋਏ ਨੇ, ਅ, HIGHWAY ਜਿਹੜਾ ਵਾ ਬੰਦ ਕੀਤਾ ਹੋਇਆ ਵਾ। ਤਾਂ ਮੰਗ ਹੈਗੀ ਹੈ ਕਿ ਅ, ਜੋ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹ ਮੰਗਾਂ ਨੂੰ ਅ, ਪੂਰਾ ਕੀਤਾ ਜਾਵੇ। ਕੁਝ ਹੋਰ ਕਿਸਾਨ ਆਗੂ ਵੀ ਅ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅ, ਸਰ, ਅੱਜ SKM ਦੀ ਕਾਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਮੁੱਖ ਮੰਗ ਨੂੰ ਕਿਹੜਾ ਕਿਹੜੀ ਮੁੱਖ ਮੰਗ ਰੱਖੀ ਗਈ ਹੈ?
ਢਿੱਲੋਂ। ਚਲੋ ਠੀਕ ਹੈ ਜੀ, ਹਾਂਜੀ।
ਸਰ, ਕੀ ਕਹਿਣਾ ਚਾਹੋਗੇ, ਕਿਹੜੀ ਮੁੱਖ ਮੰਗ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ
ਆ- ਅੱਜ ਦਾ ਜਿਹੜਾ ਧਰਨਾ ਅਸੀਂ ਕਰ ਰਹੇ ਆ, ਇਸ ਭਾਰਤ ਸਰਕਾਰ ਦੇ ਅਗੇਂਸਟ ਆ ਔਰ ਜਿਹੜੀਆਂ ਅਸੀਂ ਮ- ਮ- ਮੋਰਚਾ ਛੱਡ ਕੇ ਆਏ ਸੀ, ਜੋ ਮ- ਜੋ ਆਪਣਾ ਪਹਿਲਾਂ ਬਾਈ ਦੇ ਇੱਕੀ ਦੇ ਵਿੱਚ ਖਤਮ ਕਰਕੇ ਆਏ ਸੀ, ਉਹਦੀ ਦੁਬਾਰਾ ਸ਼ੁਰੂਆਤ ਅੱਜ ਇਹ, ਕਿਉਂਕਿ ਸਰਕਾਰ ਨੇ ਜਿਹੜੇ ਨਾਲ ਸਾਡੇ ਨਾਲ ਗੱਲ ਵਾਅਦੇ ਕੀਤੇ ਸੀ ਉਹ ਤਾਂ ਮੁੱਕਰੀ ਆ ਔਰ ਉਹਦੇ ਤਾਂ ਜਿਹੜੀ ਨਵੀਂ ਨੀਤੀ ਆਈ ਆ, ਖੇਤੀ ਦੀ ਮੰਡੀ ਤੋੜਨ ਦੀ ਨੀਤੀ ਆਈ ਆ, ਉਹਦੇ ਖਿਲਾਫ ਅੱਜ ਨਾਰਾ ਦੇ ਰਹੇ ਹਾਂ ਅਸੀਂ ਵੀ ਸਾਡਾ।
ਰਹੇ? ਤੁਸੀਂ ਦਿੱਲੀ ਦੁਬਾਰਾ ਫਿਰ ਕੂਚ ਕਰੋਗੇ ਦਿੱਲੀ ਧਰਨੇ?
ਦੁਬਾਰਾ ਹੋਏਗਾ, ਦੁਬਾਰਾ ਉਸ ਤਰ੍ਹਾਂ ਹੀ ਚੱਲੇਗਾ। ਉਸ ਅੱਜ ਤੋਂ ਤਿਆਰੀ, ਪਹਿਲਾਂ ਇਹ ਐਕਸ਼ਨ ਆ ਔਰ ਦਿੱਲੀ ਧਰਨੇ ਦੀ ਤਿਆਰੀ ਆ, ਜਿਵੇਂ ਉਸ ਉਸ ਦਾ ਐਕਸ਼ਨ ਕਰਨ ਦੀ ਤਿਆਰੀ ਆ ਹੁਣ ਇਸ ਕੈਂਪ ਵੱਲੋਂ, ਇਸ ਕੈਂਪ ਦਾ ਵੱਲੋਂ।
ਇਹ ਅੱਜ ਤੋਂ ਅੱਜ ਤੋਂ ਤਿਆਰੀ ਕੀਤੀ ਜਾ ਤਾਂ ਬਿਲਕੁਲ SKM ਵੱਲੋਂ ਇਹ ਕਾਲ ਦਿੱਤੀ ਗਈ ਹੈ, ਇੱਕ ਦਿਨ ਦਾ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਨਾਲ ਦੀ ਨਾਲ ਅ, ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਇਸ ਵਕਤ ਲੁਧਿਆਣਾ ਫਿਰੋਜ਼ਪੁਰ ਰੋਡ ਅ, ਜੋ ਹੈਗਾ ਵਾ ਉਸ ਅ, ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਅ, ਤਾਂ ਜੋ ਉਹਨਾਂ ਦੀਆਂ ਮੰਗਾਂ ਨੇ, ਉਹ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜੋ ਮੰਗਾਂ ਨੇ ਉਹ ਅਗਰ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਇੱਕ ਵਾਰ ਫਿਰ ਕੂਚ ਕਰਾਂਗੇ, ਦਿੱਲੀ ਦੇ ਉੱਤੇ ਜਾ ਕੇ ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨ ਦੇਵਾਂਗੇ। ਤਾਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੱਕੇ ਨੇ ਕਿ ਜੋ ਮਰਨ ਵਰਤ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਤੁੜਾਇਆ ਜਾਵੇ। ਤਾਂ ਕਿਸਾਨ ਆਗੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੂਰੇ ਦੇਸ਼ ਦੇ ਵਿੱਚ ਸੜਕਾਂ ਦੇ ਉਤਰੇ ਹੋਏ ਨੇ। ਡੀਸੀ ਦਫ਼ਤਰਾਂ ਦੇ ਬਾਹਰ ਇਸ ਵਕਤ ਧਰਨਾ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ। ਤਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ, ਇਹ ਨਾਅਰੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਦੀਆਂ ਮੰਗਾਂ ਜੋ ਹੈ ਨੇ ਉਹ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਨੇ ਕਿ ਉਹਨਾਂ ਦੀ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵੱਡਾ ਪ੍ਰਦਰਸ਼ਨ ਕਰਨਗੇ, ਦਿੱਲੀ ਦੀ ਸੜਕਾਂ ਤੇ ਬੈਠਣਗੇ। ਇੱਕ ਵਾਰ ਫਿਰ ਜੋ ਕਿਸਾਨ ਅੰਦੋਲਨ ਚੱਲਿਆ ਸੀ ਉਸੇ ਅੰਦੋਲਨ ਨੂੰ ਇੱਕ ਵਾਰ ਨਵਾਂ ਰੂਪਰੇਖਾ ਜਿਹੜੀ ਆ ਫਿਰ ਦਿੱਤੀ ਜਾਵੇਗੀ। ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਗਈ ਆ, ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਅੰਦੋਲਨ ਜਿਹੜਾ ਵਾ ਇੱਕ ਵਾਰ ਫਿਰ ਵੱਡਾ ਅੰਦੋਲਨ ਬਣੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ। ਅੱਜ ਕਿਸਾਨ ਇੱਕ ਵਾਰ ਫੇਰ ਸੜਕਾਂ ਤੇ ਉਤਰੇ ਹੋਏ ਨੇ। ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਹਾਈਵੇ ਜਿਹੜਾ ਵਾ ਉਹ ਜਾਮ ਕੀਤਾ ਗਿਆ ਵਾ। ਫਿਰੋਜ਼ਪੁਰ ਰੋਡ ਜਿਹੜਾ ਵਾ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇੱਥੇ ਦੱਸ ਦਿੰਦੇ ਕਿ ਅੱਜ SKM ਦੀ ਕਾਲ ਆ, ਪੂਰੇ ਦੇਸ਼ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਦੇਣੇ ਨੇ। ਤਾਂ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਸਰ, ਅੱਜ ਦੇਸ਼ ਭਰ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਨੇ ਕਿਸਾਨ, ਵਿਸ਼ੇਸ਼ SKM ਦੀ ਕਾਲ ਦੇ ਉੱਤੇ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਮੈਂ ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਜਿਹੜੇ ਜ਼ਿਲ੍ਹਾ ਪੱਧਰ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਇਹ SKM ਭਾਰਤ ਦੇ ਸੱਦੇ ਤੇ ਆ। ਇਹਦੀਆਂ ਮੁੱਖ ਮੰਗਾਂ ਦੋ ਨੇਗੀਆਂ। ਪਹਿਲੀ ਮੰਗ ਹੈਗੀ ਆ ਕਿ ਡੱਲੇਵਾਲ ਦੇ ਮੰਗਾਂ ਮੰਨ ਕੇ ਉਹਦਾ ਜਿਹੜਾ ਹੈਗਾ ਮਰਨ ਵਰਤ ਉਹ ਖੁਲਵਾਇਆ ਜਾਵੇ। ਦੂਸਰੀ ਗੱਲ ਹੈਗੀ ਆ ਕਿ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸੂਬਾ ਸਰਕਾਰਾਂ ਨੂੰ ਖਰੜੇ ਭੇਜੇ ਆ ਮੰਗਾਂ ਦੇ ਸੰਬੰਧ ਦੇ ਵਿੱਚ ਕਿ ਖੁੱਲੀ ਮੰਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾਣ ਤੇ ਉਹ ਉਹਨਾਂ ਨੂੰ ਰੱਦ ਕੀਤਾ ਜਾਵੇ। ਅਗਰ ਜੇ ਸਰਕਾਰ ਉਹਨਾਂ ਨੂੰ ਰੱਦ ਨਹੀਂ ਕਰਦੀ ਤਾਂ ਕੇਂਦਰ ਸਰਕਾਰ ਦੇ ਖਿਲਾਫ ਇਹ ਵੱਡਾ ਜਿਹੜਾ ਜਹਾਜ਼ ਆ ਉਹ SKM ਖੋਲ੍ਹਣ ਜਾ ਰਿਹਾ। ਜਿੰਨਾ ਚਿਰ ਇਹ ਜਿਹੜੀ ਆ ਖਰੜਿਆਂ ਨੂੰ ਵਾਪਸ ਨਹੀਂ ਲੈਂਦੀ ਜਾਂ ਰੱਦ ਨਹੀਂ ਕਰਦੀ, ਓਨਾ ਚਿਰ ਇਹ ਟਰਨ ਬਾਈ ਟਰਨ ਅੱਗੇ ਸੰਘਰਸ਼ ਜਿਹੜਾ ਵੱਧਦਾ ਜਾਊਗਾ। ਤੇ ਅੱਜ ਅਸੀਂ SKM ਦੇ ਸੱਦੇ ਤੇ ਜ਼ਿਲ੍ਹਾ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ ਔਰ ਪ੍ਰਦਰਸ਼ਨ ਕਰਨ ਤੋਂ ਬਾਅਦ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਦੇਵਾਂਗੇ ਤੇ ਜਿਹੜਾ ਇਹ ਖਰੜਾ ਇਹਨਾਂ ਸੂਬਾ ਸਰਕਾਰ ਨੂੰ ਭੇਜਿਆ ਤੇ ਉਹਦੀਆਂ ਕਾਪੀਆਂ ਸਾੜਾਂਗੇ।
ਇਹ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਹੈ ਕਿ ਅਣਮਿੱਥੇ ਸਮੇਂ ਲਈ ਇਹ ਧਰਨੇ ਪ੍ਰਦਰਸ਼ਨ ਦਿੱਤੇ ਜਾਣਗੇ?
ਇਹ ਪਹਿਲਾ ਫਿਲਹਾਲ ਇੱਕ ਦਿਨ ਦਾ ਧਰਮਾ ਧਰਨਾ ਹੈਗਾ ਤੇ ਕੱਲ ਨੂੰ ਚੌਵੀ ਤਰੀਕ ਨੂੰ SKM ਭਾਰਤ ਦੀ ਦੁਬਾਰਾ ਫਿਰ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ ਹੋਣੀ ਵੀ ਸ਼ਾਮਲ ਹੈ ਤੇ ਦੁਬਾਰਾ ਫਿਰ ਰਣਨੀਤੀ ਤਿਆਰ ਕਰਕੇ ਅੱਗੋਂ ਪ੍ਰੋਗਰਾਮ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਕਿਸਾਨ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਰਹੇ ਨੇ, ਸੜਕ ਦੇ ਉੱਤੇ ਬੈਠੇ ਹੋਏ ਨੇ, HIGHWAY ਜਿਹੜਾ ਵਾ ਬੰਦ ਕੀਤਾ ਹੋਇਆ ਵਾ। ਤਾਂ ਮੰਗ ਹੈਗੀ ਹੈ ਕਿ ਜੋ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹ ਮੰਗਾਂ ਨੂੰ ਪੂਰਾ ਕੀਤਾ ਜਾਵੇ। ਕੁਝ ਹੋਰ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਅੱਜ SKM ਦੀ ਕਾਲ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ, ਮੁੱਖ ਮੰਗ ਨੂੰ ਕਿਹੜਾ ਕਿਹੜੀ ਮੁੱਖ ਮੰਗ ਰੱਖੀ ਗਈ ਹੈ?
ਢਿੱਲੋਂ। ਚਲੋ ਠੀਕ ਹੈ ਜੀ। ਹਾਂਜੀ
ਸਰ, ਕੀ ਕਹਿਣਾ ਚਾਹੋਗੇ, ਕਿਹੜੀ ਮੁੱਖ ਮੰਗ ਨੂੰ ਲੈ ਕੇ ਅੱਜ ਧਰਨੇ ਪ੍ਰਦਰਸ਼ਨ ਦਿੱਤੇ ਜਾ
ਅੱਜ ਦਾ ਜਿਹੜਾ ਧਰਨਾ ਅਸੀਂ ਕਰ ਰਹੇ ਆ, ਇਸ ਭਾਰਤ ਸਰਕਾਰ ਦੇ ਅਗੇਂਸਟ, ਔਰ ਜਿਹੜੀਆਂ ਅਸੀਂ ਮੋਰਚਾ ਛੱਡ ਕੇ ਆਏ ਸੀ, ਜੋ ਪਹਿਲਾਂ ਬਾਈ ਦੇ ਇੱਕੀ ਦੇ ਵਿੱਚ ਖਤਮ ਕਰਕੇ ਆਏ ਸੀ, ਉਹਦੀ ਦੁਬਾਰਾ ਸ਼ੁਰੂਆਤ ਅੱਜ ਇਹ, ਕਿਉਂਕਿ ਸਰਕਾਰ ਨੇ ਜਿਹੜੇ ਨਾਲ ਸਾਡੇ ਨਾਲ ਗੱਲ ਵਾਅਦੇ ਕੀਤੇ ਸੀ ਉਹ ਤਾਂ ਮੁੱਕਰੀ ਆ, ਔਰ ਉਹਦੇ ਤਾਂ ਜਿਹੜੀ ਨਵੀਂ ਨੀਤੀ ਆਈ ਆ, ਖੇਤੀ ਦੀ ਮੰਡੀ ਤੋੜਨ ਦੀ ਨੀਤੀ ਆਈ ਆ, ਉਹਦੇ ਖਿਲਾਫ ਅੱਜ ਨਾਰਾ ਦੇ ਰਹੇ ਆ ਅਸੀਂ ਸਾਡਾ।
ਰਹੇ? ਤੁਸੀਂ ਦਿੱਲੀ ਦੁਬਾਰਾ ਫਿਰ ਕੂਚ ਕਰੋਗੇ ਦਿੱਲੀ ਧਰਨੇ?
ਹੋਏਗਾ, ਦੁਬਾਰਾ ਉਸ ਤਰ੍ਹਾਂ ਹੀ ਚੱਲੇਗਾ।
ਅੱਜ ਤੋਂ ਅੱਜ ਤੋਂ ਤਿਆਰੀ ਕੀਤੀ ਜਾ
ਅੱਜ ਤੋਂ ਤਿਆਰੀ, ਪਹਿਲਾਂ ਇਹ ਐਕਸ਼ਨ ਆ ਔਰ ਦਿੱਲੀ ਧਰਨੇ ਦੀ ਤਿਆਰੀ, ਜਿਵੇਂ ਉਸ ਉਸ ਦਾ ਐਕਸ਼ਨ ਕਰਨ ਦੀ ਤਿਆਰੀ ਆ ਹੁਣ ਇਸ ਕੈਂਪ ਵੱਲੋਂ, ਇਸ ਕੈਂਪ ਦਾ ਵੱਲੋਂ।
ਬਿਲਕੁਲ SKM ਵੱਲੋਂ ਇਹ ਕਾਲ ਦਿੱਤੀ ਗਈ ਹੈ, ਇੱਕ ਦਿਨ ਦਾ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਨਾਲ ਦੀ ਨਾਲ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਇਸ ਵਕਤ ਲੁਧਿਆਣਾ ਫਿਰੋਜ਼ਪੁਰ ਰੋਡ ਜੋ ਹੈਗਾ ਵਾ, ਉਸ ਰੋਡ ਦੇ ਉੱਤੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਤਾਂ ਜੋ ਉਹਨਾਂ ਦੀਆਂ ਮੰਗਾਂ ਨੇ, ਉਹ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਜੋ ਮੰਗਾਂ ਨੇ ਉਹ ਅਗਰ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਇੱਕ ਵਾਰ ਫਿਰ ਕੂਚ ਕਰਾਂਗੇ, ਦਿੱਲੀ ਦੇ ਉੱਤੇ ਜਾ ਕੇ ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨ ਦੇਵਾਂਗੇ। ਤਾਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੱਕੇ ਨੇ ਕਿ ਜੋ ਮਰਨ ਵਰਤ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਵਾ ਉਹ ਤੁੜਾਇਆ ਜਾਵੇ। ਤਾਂ ਕਿਸਾਨ ਆਗੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਪੂਰੇ ਦੇਸ਼ ਦੇ ਵਿੱਚ ਸੜਕਾਂ ਦੇ ਉਤਰੇ ਹੋਏ ਨੇ, DC ਦਫ਼ਤਰਾਂ ਦੇ ਬਾਹਰ ਇਸ ਵਕਤ ਧਰਨਾ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ। ਤਾਂ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਭਾਰਤ ਸਰਕਾਰ ਦੇ ਖਿਲਾਫ, ਇਹ ਨਾਅਰੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਦੀਆਂ ਮੰਗਾਂ ਜੋ ਹੈ ਨੇ, ਉਹ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਨੇ ਕਿ ਉਹਨਾਂ ਦੀ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਦਿੱਲੀ ਦੇ ਵਿੱਚ ਜਾ ਕੇ ਇੱਕ ਵਾਰ ਫਿਰ ਵੱਡਾ ਪ੍ਰਦਰਸ਼ਨ ਕਰਨਗੇ, ਦਿੱਲੀ ਦੀ ਸੜਕਾਂ ਤੇ ਬੈਠਣਗੇ। ਇੱਕ ਵਾਰ ਫਿਰ ਜੋ ਕਿਸਾਨ ਅੰਦੋਲਨ ਚੱਲਿਆ ਸੀ, ਉਸੇ ਅੰਦੋਲਨ ਨੂੰ ਇੱਕ ਵਾਰ ਨਵਾਂ ਰੂਪਰੇਖਾ ਜਿਹੜੀ ਆ ਫਿਰ ਦਿੱਤੀ ਜਾਵੇਗੀ। ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਗਈ ਆ, ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਅੰਦੋਲਨ ਜਿਹੜਾ ਵਾ ਇੱਕ ਵਾਰ ਫਿਰ ਵੱਡਾ ਅੰਦੋਲਨ ਬਣੇਗਾ।
ਗੋਲੀ ਵੱਜ ਗਈ, ਬਸ ਇਹੀ ਦੱਸਿਆ। ਕਦੀ ਕਹਿੰਦੇ ਏਦਾਂ ਕੀਤਾ, ਉਵੇਂ ਕੀਤਾ।